ਬੁੱਢੇ ਨਾਲੇ ਦਾ ਗੰਦਾ ਪਾਣੀ ਸਤਲੁਜ ਦਰਿਆ ਵਿੱਚ ਮਿਲਣ ਕਰਕੇ ਸਮਾਜ ਸੇਵੀ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਨੇ ਲੁਧਿਆਣਾ ਵਿਖੇ ਕਾਲਾ ਪਾਣੀ ਮੋਰਚਾ ਲਗਾਇਆ। ਇਸ ਮੋਰਚੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸਰਕਾਰ ਖਿਲਾਫ ਰੋਸ ਜ਼ਾਹਿਰ ਕੀਤਾ ਤੇ ਕਿਹਾ ਕਿ ਬੁੱਢੇ ਨਾਲੇ 'ਚ ਇੰਡਸਟਰੀਆਂ ਦਾ ਗੰਦਾ ਪਾਣੀ ਮਿਲਣ ਕਰਕੇ ਪਾਣੀ ਦੂਸ਼ਿਤ ਹੋ ਰਿਹਾ ਹੈ ਤੇ ਅੱਗੇ ਚੱਲ ਕੇ ਇਹ ਸਤਲੁਜ ਦਾ ਪਾਣੀ ਵੀ ਖਰਾਬ ਕਰ ਸਕਦਾ ਹੈ। ਆਗੂਆਂ ਨੇ ਵਿਰੋਧ ਜਤਾਉਂਦੇ ਕਿਹਾ ਕਿ ਅਗਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਉਹ ਪੰਦਰਾਂ ਸਤੰਬਰ ਨੂੰ ਸਤਲੁਜ ਦਰਿਆ ਤੇ ਬੰਨ੍ਹ ਲਾਉਣਗੇ। ਕਾਲਾ ਪਾਣੀ ਮੋਰਚੇ ਤੇ ਪਹੁੰਚੇ ਲੱਖਾ ਸਿਧਾਣਾ ਨੇ ਕਿਹਾ ਕਿ ਨੀਂਹ ਪੱਥਰ ਪੱਟਣ ਦੀ ਡਰਾਮੇਬਾਜ਼ੀ ਨਾਲ ਕੁਝ ਨਹੀਂ ਹੋਣਾ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਹੋਰ ਕੀ ਕਿਹਾ।
ਦੇਖੋ, ਇਹ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਸਾਡੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ, ਪੂਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਜਿਹੜਾ ਸਾਨੂੰ ਜ਼ਹਿਰਾਂ ਪਾ ਕੇ, ਯੂਰੇਨੀਅਮ ਵਰਗੇ ਕੈਮੀਕਲ ਪਾ ਕੇ ਘੱਟੋ ਘੱਟ ਪੂਰਾ ਦੱਖਣ ਮਾ ਦੱਖਣੀ ਮਾਲਵਾ ਤੇ ਗਾਹਾਂ ਰਾਜਸਥਾਨ ਤੱਕ ਦੇ ਲੋਕ ਜਿਹੜੇ ਇਸ ਪਾਣੀ ਨਾਲ ਮਰ ਰਹੇ ਨੇ। ਲੋਕਾਂ ਦੇ ਵਿੱਚ ਇੰਨਾ ਬੁਰਾ ਹਾਲ ਆ, ਪਿੰਡਾਂ 'ਚ ਗਏ ਆ, ਘੱਟੋ ਘੱਟ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਪਰ ਇੱਥੇ ਡਰਾਮੇ ਕਰ ਰਿਹਾ ਇੱਥੋਂ ਦਾ ਐਮਐਲਏ ਗੋਗੀ, ਇੱਕ ਨੀਂਹ ਪੱਥਰ ਪੱਟ ਕੇ। ਨੀਂਹ ਪੱਥਰ ਪੱਟਣ ਨਾਲ ਗੱਲ ਨਹੀਂ ਬਣਨੀ, ਪੱਟਣੀਆਂ ਉਹ ਪਾਈਪਾਂ ਪੱਟੋ ਜਿਹੜੀਆਂ ਬੁੱਢੇ ਦਰਿਆ 'ਚ ਪੈਂਦੀਆਂ ਨਾ, ਸਤਲੁਜ 'ਚ ਪੈਂਦੀਆਂ, ਕਰਨੀਆਂ ਉਹ ਫੈਕਟਰੀਆਂ ਬੰਦ ਕਰੋ, ਡੈਰੀਆਂ ਬੰਦ ਕਰੋ, ਉਹ ਸੀਵਰੇਜ ਦਾ ਪਾਣੀ, ਜ਼ਹਿਰ ਪਾਣੀ ਬੰਦ ਕਰੋ। ਆਹ ਡਰਾਮੇ ਨਹੀਂ ਵੀ ਅਸੀਂ ਨੀਂਹ ਪੱਥਰ ਪੱਟਤਾ ਜੀ। ਉਹ ਕਹਿੰਦਾ ਕਿ ਮੇਰੀ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਤੂੰ ਐਮਐਲਏ ਕਹਿੰਦਾ ਅਸਤੀਫਾ ਦੇ, ਘਰੇ ਬੈਠ। ਉਹ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਪੂਰਾ ਧਿਆਨ ਹੈ। ਮੁੱਖ ਮੰਤਰੀ ਦੇ ਕੋਲੇ ਚੁਟਕਲੇ ਆ, ਕਹਾਣੀਆਂ ਨੇ, ਡਰਾਮੇਬਾਜ਼ੀ ਤੋਂ ਇਲਾਵਾ ਕੱਖ ਨਹੀਂ। ਰੋਜ਼ ਪੰਜਾਬ 'ਚ ਗੋਲੀਆਂ ਚੱਲਦੀਆਂ, ਕੱਲ੍ਹ ਕਿਨਾਰੇ ਪਰਿਵਾਰ ਦੇ ਘਰੇ ਗੋਲੀਆਂ ਆ ਕੇ ਮਾਰ ਗਏ। ਰੋਜ਼ ਪੰਜਾਬ ਦੇ ਵਿੱਚ ਹਜ਼ਾਰ ਮਤਲਬ ਕਿ ਗਿਣਤੀ ਦਰਜਨਾਂ ਦੇ ਹਿਸਾਬ ਨਾਲ ਚਿੱਟੇ ਨਾਲ ਮੁੰਡੇ ਮਰ ਰਹੇ ਆ। ਅਸੀਂ ਕਿੰਨੇ ਚਾਲੀ ਸਾਲ ਤੋਂ ਲੈ ਕੇ ਅਸੀਂ ਆ ਜ਼ਹਿਰਾਂ ਪੀ ਕੇ ਪਾਣੀ 'ਚ ਮਰ ਰਹੇ ਹਾਂ। ਪ੍ਰਵਾਸ ਹੋ ਰਿਹਾ, ਪੰਜਾਬ ਉੱਜੜ ਰਿਹਾ, ਖਤਮ ਹੋ ਰਿਹਾ ਚਾਰ ਚੁਫੇਰੋਂ ਪੰਜਾਬ। ਪਰ ਇਹ ਪੰਜਾਬ ਦਾ ਨੀਰੋ ਆ, ਨੀਰੋ। ਰੋਮ ਸੜਦਾ ਬਲਦਾ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਸੜ ਬਲ ਰਿਹਾ, ਮਰ ਰਿਹਾ। ਇਹ ਚੁਟਕਲੇ ਕਹਾਣੀਆਂ ਤੋਂ ਇਲਾਵਾ ਬੰਦੇ ਦੇ ਪੱਲੇ ਕੱਖ ਨਹੀਂ। ਗੱਪ ਰੋੜੀ ਜਾਂਦਾ, ਚਾਰ ਗਾਲਾਂ ਬਾਦਲਾਂ ਨੂੰ, ਚਾਰ ਗਾਲਾਂ ਕਾਂਗਰਸੀਆਂ ਨੂੰ। ਇਹ ਤੋਂ ਇਲਾਵਾ ਹਜ਼ਾਰਾਂ ਲੋਕ ਜਿਹੜੇ ਆਏ ਆ, ਇਹ ਉਹ ਮੁੱਖ ਮੰਤਰੀ ਆ ਤੇਜੇ ਰਹੇਲੇ ਪਿੰਡ ਗਿਆ ਸੀ ਫਾਜ਼ਿਲਕਾ ਦੇ ਕੋਲੇ। ਇਹ ਉਹ ਮੁੱਖ ਮੰਤਰੀ ਧਰਾਂਗ ਵਾਲੇ ਪਿੰਡ ਗਿਆ ਸੀ ਮਲੋਟ ਦੇ ਕੋਲੇ, ਜਿੱਥੇ ਕਹਿੰਦਾ ਸੀ ਆਹ ਦੇਖੋ ਲੋਕ ਜ਼ਹਿਰ ਨਾਲ ਮਰ ਰਹੇ ਆ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਥੱਲੇ ਜ਼ਹਿਰਾਂ ਪਾਉਂਦੀਆਂ ਨੇ। ਅੱਜ ਕੀ ਗੱਲ, ਮੋਟਾ ਚੜਾਵਾ ਚੜ ਗਿਆ ਕਿ ਦਿੱਲੀ ਤੋਂ ਕੋਈ ਫੋਨ ਆ ਗਿਆ, ਅੱਖਾਂ ਮੀਚ ਲਈਆਂ? ਅੱਜ ਕਿਉਂ ਬੰਦ? ਅੱਜ ਕਿਉਂ ਲੋਕਾਂ ਨੂੰ ਹਾਲਾਤਾਂ 'ਚ ਛੱਡਿਆ ਹੋਇਆ? ਕੋਈ ਗੱਲ ਨਹੀਂ ਭਗਵੰਤ ਸਿਆਂ, ਇੰਨਾ ਡਰ, ਇੰਨਾ ਖੌਫ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਇੱਕ ਮੁੱਖ ਮੰਤਰੀ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਪੰਦਰਾਂ ਅਗਸਤ ਨੂੰ ਭਾਸ਼ਣ ਦੇ ਰਿਹਾ, ਜਿਹੜਾ ਕਹਿੰਦਾ ਮੈਂ ਸੱਥਾਂ ਜਾ ਕੇ ਬਹਿ ਜਾਂਦਾ, ਮੈਂ ਲੋਕਾਂ ਨਾਲ ਬੈਠਦਾ, ਮੈਂ ਤਾਂ ਸਾਡੀਆਂ ਸਰਕਾਰਾਂ ਸੱਥਾਂ ਚੱਲਣਗੀਆਂ। ਉਹ ਬੰਦਾ ਅੱਜ ਇੰਨਾ ਖੌਫ ਖਾ ਰਿਹਾ, ਜਿਹੜਾ ਕਹਿੰਦਾ ਸੀਗਾ ਕਿ ਜੇ ਡਰ ਲੱਗਦਾ ਪੋਲਟਰੀ ਫਾਰਮ ਖੋਲ੍ਹ ਲਓ, ਕਾਰਖਾਨੇ ਖੋਲ੍ਹ ਲਓ, ਹੋਰ ਕੰਮ ਕਰ ਲਓ। ਤੈਨੂੰ ਇੰਨਾ ਡਰ ਆਪਣੇ ਲੋਕਾਂ ਤੋਂ, ਕਿਉਂਕਿ ਤੂੰ ਝੂਠਾ ਸਿਰ ਦਾ ਪਖੰਡਬਾਜ਼ ਜਾਂ ਡਰਾਮੇਬਾਜ਼ ਆ। ਸੋ ਪਰ ਇਹ ਬਾਈ ਅੱਜ ਵੱਡਾ ਰੋਹ ਮਾਰਚ ਹੈ। ਅਗਲੇ ਮਹੀਨੇ ਸਤੰਬਰ ਦੇ ਵਿੱਚ ਹਰ ਹਾਲ ਦੇ ਵਿੱਚ ਬੁੱਢੇ ਦਰਿਆ ਨੂੰ ਬੰਨ ਮਾਰਾਂਗੇ ਤੇ ਜ਼ਹਿਰਾਂ ਨੂੰ ਬੰਨ ਮਾਰਾਂਗੇ। ਇਹ ਬਹੁਤ ਹੋ ਗਿਆ ਹੁਣ।
ਹਾਂਜੀ, ਅਸੀਂ ਅੱਠ ਸਾਲ ਤੋਂ ਲਗਾਤਾਰ ਲੜ ਰਹੇ ਹਾਂ, ਸੋਲਾਂ ਤੋਂ ਲੈ ਕੇ ਬੁੱਢੇ ਦਰਿਆ ਤੋਂ। ਉੱਥੇ ਕਦੇ ਸਮਾਂ ਹੁੰਦਾ ਸੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੁਲਤਾਰ ਸੰਧਵਾਂ ਵੀ ਸਾਡੇ ਨਾਲ ਖੜਦੇ ਰਹੇ ਆ, ਵੀਡੀਓ ਬਣਾਉਂਦੇ ਰਹੇ ਆ ਕੇ। ਕੋਈ ਸਮਾਂ ਸੀਗਾ ਆ ਸਾਰੇ ਆਸੂ ਵਰਗੇ ਬੋਲਦੇ ਰਹੇ, ਆਸੂ ਊਸੂ ਵਰਗੇ ਵੀ ਰਾਜਨੀਤੀ ਕਰਦੇ ਰਹੇ, ਰਵਨੀਤ ਬਿੱਟੂ ਵੀ ਰਾਜਨੀਤੀ ਕਰਦਾ ਰਿਹਾ, ਐਮਪੀ ਆ ਲੁਧਿਆਣੇ ਦਾ, ਐਮਪੀ ਦਾ ਨਹੀਂ ਹਰ ਗਿਆ, ਰਾਜਾ ਵੜਿੰਗ ਐਮਪੀ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਯਾਰ, ਤੁਹਾਡੇ ਸਾਹਮਣੇ ਇੱਕ ਪਾਸੇ ਤੁਹਾਡੀ ਜ਼ਿੰਦਗੀ ਹੈ, ਇੱਕ ਪਾਸੇ ਮੌਤ ਹੈ, ਇੱਕ ਪਾਸੇ ਪੈਸਾ, ਇੱਕ ਪਾਸੇ ਜ਼ਿੰਦਗੀ ਹੈ, ਤੁਸੀਂ ਕਿਹਨੂੰ ਚੁਣੋਗੇ, ਜਾਨ ਵਾਲਾ ਜਹਾਨ ਆ?
ਇਹ ਗੰਦਾ ਨਾਲਾ ਹੁਣ ਸਾਫ਼ ਹੋ ਕੇ ਹਟੇਗਾ?
ਤੇ ਗੰਦਾ ਨਾਲਾ ਹਰ ਹਾਲ ਸਾਫ਼ ਹੋਊਗਾ ਤੇ ਜਾਂ ਫਿਰ ਅਸੀਂ ਜੇਲ੍ਹਾਂ ਜਾਵਾਂਗੇ, ਗੱਲ ਇੱਕੋ ਹੀ ਹੋਊਗੀ ਯਾਰ। ਹੁਣ ਦੂਜੀਆਂ ਗੱਲਾਂ ਨਹੀਂ ਹੋਣੀਆਂ।
ਮੁਹਿੰਮ ਦਾ ਹਿੱਸਾ ਬਣੇ ਹੋ, ਮਾ- ਜਿਹੜਾ ਅੱਜ ਮਾ- ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਜਿੱਥੇ ਵੀ ਕਿਤੇ ਪੰਜਾਬ ਦੇ ਹਿੱਤਾਂ ਲਈ ਕੋਈ ਮੁਹਿੰਮ ਚੱਲਦੀ ਹੈ, ਮੈਂ ਸਮੂਹ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਆਪਣੇ ਨਿੱਜੀ ਕੰਮਾਂ ਤੋਂ ਉੱਪਰ ਉੱਠ ਕੇ ਉਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ। ਔਰ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਬੜੇ ਦੁੱਖ ਨਾਲ ਸੰਬੋਧਿਤ ਕਰਨਾ ਪਿਆ ਕਿ ਦੋ ਢਾਈ ਸਾਲ ਪਹਿਲਾਂ ਅਸੀਂ ਵੀ ਬੜੇ ਸਪੋਰਟਰ ਸੀਗੇ। ਮੈਂ ਪਾਰਟ ਨਹੀਂ ਬਣਦਾ ਕਿਸੇ ਸਿਆਸੀ ਪਾਰਟੀ ਦਾ, ਪਰ ਦੋ ਜਿਹੜੇ ਮਗਰਮੱਛ ਸੀਗੇ ਉਹਨਾਂ ਨੂੰ ਗਲੋਂ ਲਾਹੁਣ ਲਈ ਅਸੀਂ ਬੜੇ ਉਤਸ਼ਾਹ ਦੇ ਨਾਲ ਇੱਕ ਸਰਕਾਰ ਚੁਣੀ ਸੀ ਕਿ ਪੰਜਾਬ ਦੇ ਮਸਲੇ ਹੱਲ ਹੋਣਗੇ, ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੂਗੀ, ਪੰਜਾਬ ਦੇ ਲੋਕਾਂ ਨੂੰ ਮੋਰਚਿਆਂ ਤੋਂ ਮੁਕਤੀ ਮਿਲੂਗੀ, ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਪਰ ਅੱਜ ਦੋ ਢਾਈ ਸਾਲ ਬਾਅਦ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਲੋਕਾਂ ਨੂੰ ਫਿਰ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ। ਮੈਂ ਮੁੱਖ ਮੰਤਰੀ ਨੂੰ ਦੋ ਚੀਜ਼ਾਂ ਪੁੱਛਣੀਆਂ ਚਾਹੁੰਦਾ। ਮੈਂ ਇੱਕ ਦਿਨ ਸੁਣਦਾ ਸੀਗਾ, ਬੋਰਡਾਂ ਦੇ ਉੱਤੇ ਚੱਲ ਰਿਹਾ ਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਨਹਿਰ ਕੱਢਣ ਜਾ ਰਹੇ ਆ, ਜਿਹੜਾ ਇਤਿਹਾਸ ਸਿਰਜਿਆ ਜਾ ਰਿਹਾ। ਦੂਜੀ ਗੱਲ ਦੀ ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣਦਾ ਸੀਗਾ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਇਨਵੈਸਟਰ ਨੂੰ ਮੈਂ ਸੱਦਾ ਦਿੱਤਾ ਔਰ ਉਹ ਇੱਥੇ ਆ ਕੇ ਇਨਵੈਸਟ ਕਰਨਗੇ। ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਵਿੱਚ ਤੁਹਾਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅਸਮਾਨੀ ਉੜਦੀਆਂ ਫੜਦੇ ਹੋ ਵੀ ਕਹਿੰਦੇ ਆ ਨਾ, ਬਾਬਾ ਬੁੱਲੇ ਸ਼ਾਹ ਕਹਿੰਦੇ ਨੇ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਭਗਵੰਤ ਮਾਨਾ ਅਸਮਾਨੀ ਉੜਦੀਆਂ ਫੜਦਾ ਹੈ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਤੂੰ ਨਦੀਆਂ ਕੱਢਣ ਦੀ ਗੱਲ ਕਰਦਾ, ਤੂੰ ਨਹਿਰਾਂ ਕੱਢਣ ਦੀ ਗੱਲ ਕਰਦਾ, ਜਿਹੜਾ ਦਰਿਆ ਬੁੱਢਾ ਦਰਿਆ ਬੁੱਢਾ ਨਾਲਾ ਸਾਫ਼ ਹੋਣ ਵਾਲਾ, ਪਹਿਲਾਂ ਇਹਨੂੰ ਸਾਫ਼ ਕਰਨਾ। ਪਹਿਲਾਂ ਜਿਹੜੀਆਂ ਇੰਡਸਟਰੀਜ਼ ਲੱਗੀਆਂ ਨੇ, ਮੈਂ ਇੱਕ ਚੀਜ਼ ਸਪਸ਼ਟ ਕਰਨੀ ਚਾਹੁੰਦਾ, ਮੈਂ ਕਿਸੇ ਇੰਡਸਟਰੀ ਦੇ ਉਲਟ ਨਹੀਂ ਹੈਗਾ, ਪਰ ਇੰਡਸਟਰੀਜ਼ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਨੂੰ ਨੋਰਮਸ ਫੋਲੋ ਕਰਨੇ ਚਾਹੀਦੇ ਨੇ, ਉਹਨਾਂ ਨੂੰ ਨਿਯਮ ਫੋਲੋ ਕਰਨੇ ਚਾਹੀਦੇ ਨੇ। ਪਾਣੀ ਸਾਡੇ ਲਈ ਬੜੀ ਮਹੱਤਵਪੂਰਨ ਚੀਜ਼ ਹੈ। ਪਾਣੀ ਕਰਕੇ ਸਾਡੇ ਸੂਬੇ 'ਚ ਬਿਮਾਰੀਆਂ ਫੈਲ ਰਹੀਆਂ, ਪਾਣੀ ਦੀ ਕਿੱਲਤ ਆ ਰਹੀ ਹੈ। ਗੰਦਾ ਪਾਣੀ ਉਹਨਾਂ 'ਚ ਪਾਉਂਦੇ ਹੋ, ਮੁੱਖ ਮੰਤਰੀ ਨੂੰ ਚਾਹੀਦਾ ਉਹਨਾਂ ਦੇ ਉੱਤੇ ਸਖਤੀ ਕਰੇ, ਪਰ ਕਰ ਨਹੀਂ ਸਕਦੇ। ਜਿੰਨੀਆਂ ਵੀ ਪਾਰਟੀਆਂ ਨੇ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਝਾੜੂ ਵਾਲੇ ਨੇ, ਚਾਹੇ ਬੀਜੇਪੀ ਹੈ, ਇਹਨਾਂ ਦੀ ਰਾਜਨੀਤੀ ਸੀਮਤ ਹੋ ਗਈ ਵੋਟ ਬੈਂਕ ਐਂਡ ਫੰਡਸ, ਧਨਾੜਾਂ ਦੇ ਉੱਤੇ ਧਨਾੜਾਂ ਦੇ ਉੱਤੇ ਇਹਨਾਂ ਦੀ ਸਾਰੀ ਰਾਜਨੀਤੀ ਤੈਅ ਹੋ ਗਈ ਆ। ਅੱਜ ਦੇ ਦਿਨ ਦੇ ਵਿੱਚ ਕੋਈ ਬੰਦਾ ਆਇਆ ਇੱਥੇ ਸਿਆਸੀ ਪਾਰਟੀ ਦਾ ਕਿ ਇਹ ਮੁੱਦਾ ਕੱਲਾ ਇਹਨਾਂ ਲੋਕਾਂ ਦਾ, ਇਹ ਮੁੱਦਾ ਇਸ, ਇਸ ਮੋਰਚੇ ਦਾ ਕੱਲਾ, ਇਹ ਮੁੱਦਾ ਕਿਸਾਨਾਂ ਦਾ ਕੱਲਾ? ਕੋਈ ਵੀ ਸਿਆਸੀ ਪਾਰਟੀ ਵਾਲਾ ਆਉਣਾ ਨਹੀਂ ਚਾਹੁੰਦਾ, ਕਿਸੇ ਇੰਡਸਟਰੀਸਟ ਨੂੰ ਨਹੀਂ ਕਰਨਾ ਚਾਹੁੰਦਾ, ਕਿਸੇ ਨਾਲ ਵਿਗਾੜਨਾ ਨਹੀਂ ਚਾਹੁੰਦਾ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਇਹਨਾਂ ਚੀਜ਼ਾਂ ਦੇ ਉੱਤੇ ਸਖਤ ਐਕਸ਼ਨ ਲੈਣ ਦੀ ਲੋੜ ਹੈ, ਨਹੀਂ ਤੇ ਸਾਡਾ ਸੂਬਾ, ਮੈਂ ਤੁਹਾਨੂੰ ਮਿਸਾਲ ਦਿੰਦਾ,
ਐਮਐਲਏ ਗੋਗੀ ਨੇ ਆਪਣਾ ਹੀ ਪੱਥਰ ਤੋੜ ਦਿੱਤਾ ਹੈ।
ਤੁਸੀਂ ਤੁਸੀਂ ਇੱਥੋਂ ਹਿਮਾਚਲ ਚ ਐਂਟਰੀ ਕਰੋ, ਸੌ ਸੌ ਕਿਲੋਮੀਟਰ ਤੱਕ ਤੁਹਾਨੂੰ ਹਸਪਤਾਲ ਨਹੀਂ ਮਿਲਦਾ, ਤੇ ਸਾਡਾ ਕੋਈ ਇਹੋ ਜਿਹਾ ਮਹੱਲਾ ਨਹੀਂ ਜਿੱਥੇ ਹਸਪਤਾਲ ਨਹੀਂ ਹੈਗੇ। ਸਾਡੇ ਪਾਣੀ ਗੰਧਲੇ ਨੇ, ਸਾਡਾ ਵਾਤਾਵਰਨ ਗੰਧਲਾ, ਸਾਡੇ ਬਿਮਾਰੀਆਂ ਜ਼ਿਆਦਾ ਨੇ। ਸੋ ਇਹਨਾਂ ਚੀਜ਼ਾਂ ਲਈ ਸੁਚੇਤ ਹੋਣਾ ਪਊਗਾ। ਔਰ ਗੋਗੀ ਜੀ ਨੇ ਜਿਹੜਾ ਕੱਲ ਨੀਂਹ ਪੱਥਰ ਤੋੜਿਆ, ਮੈਂ ਗੋਗੀ ਜੀ ਨੂੰ ਸਲੂਟ ਕਰਦਾ ਕਿ ਕਮ ਸੇ ਕਮ ਜ਼ਮੀਰ ਦੀ ਆਵਾਜ਼ ਤੇ ਜਾਗੀ ਨਾ। ਛੇ ਸੌ ਪੰਜਾਹ ਕਰੋੜ ਦਾ ਸੁਪਨਾ ਵਿਖਾਇਆ ਬੁੱਢੇ ਨਾਲੇ ਲਈ, ਔਰ ਉਸ ਤੋਂ ਬਾਅਦ ਆ ਪੂਰਾ ਨਹੀਂ ਹੋਇਆ। ਕਿਤੇ ਨਾ ਕਿਤੇ ਉਹਨਾਂ ਦੇ ਜ਼ਮੀਰ ਨੇ ਉਹਨਾਂ ਨੂੰ ਹਲੂਣਾ ਦਿੱਤਾ ਕਿ ਸੰਗਤ 'ਚ ਮੈਂ ਝੂਠਾ ਪੈ ਰਿਹਾ, ਮੈਂ ਜਨਤਾ 'ਚ ਝੂਠਾ ਪੈ ਰਿਹਾ, ਜਵਾਬਦੇਹ ਮੁੱਖ ਮੰਤਰੀ ਹੋਵੇ, ਗੋਗੀ ਨਹੀਂ। ਸੋ ਉਹਨਾਂ ਨੇ ਕੱਲ ਜਿਹੜਾ ਨੀਂਹ ਪੱਥਰ ਤੋੜਿਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਔਰ ਬਾਕੀ ਵੀ ਭਗਵੰਤ ਮਾਨ ਨੂੰ ਛੱਡ ਕੇ, ਉਹਦਾ ਤੇ ਜ਼ਮੀਰ ਹੀ ਨਹੀਂ ਹੈਗਾ, ਬਾਕੀ ਵੀ ਜਿਹੜੇ ਨੱਬੇ ਐਮਐਲਏ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਣਾ ਜ਼ਮੀਰ ਜਗਾਓ, ਆਪਣੇ ਅੰਦਰ ਹਲੂਣਾ ਮਾਰੋ। ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਕਿਸੇ ਨੇ ਵਿਆਹ ਤੇ ਨਹੀਂ ਸੱਦਣਾ, ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਸੋ ਆਪਣਾ ਜ਼ਮੀਰ ਜਗਾਉਣ ਦੀ ਲੋੜ।
ਇਹ ਜਿਹੜਾ ਬੁੱਢੇ ਦਰਿਆ ਦਾ ਹੈਗਾ ਮਸਲਾ, ਇਹ ਸਾਡੇ ਬਜ਼ੁਰਗ ਸਾਨੂੰ ਦੱਸਦੇ ਸੀਗੇ ਕਿ ਇਹ ਪਾਣੀ ਇੰਨਾ ਸਾਫ਼ ਹੁੰਦਾ ਸੀ ਕਿ ਉਹ ਇੱਥੇ ਪਾਣੀ ਪੀਂਦੇ ਹੁੰਦੇ ਸੀ ਇਸ ਨੂੰ। ਸੋ ਹੁਣ ਇਹ ਇੰਨਾ ਗੰਦਾ ਹੋ ਚੁੱਕਿਆ ਵਾ ਕਿ ਇਸ ਨੂੰ ਇਹਦੇ ਵਿੱਚ ਹੱਥ ਵੀ ਪਾਉਣ ਨੂੰ ਦਿਲ ਨਹੀਂ ਕਰਦਾ, ਪੀਣਾ ਤਾਂ ਅਲੱਗ ਰਹਿ ਗਿਆ। ਸਾਡੀ ਇਹੀ ਅੱਜ ਦਾ ਵਿਚਾਰ ਹੈਗਾ ਕਿ ਇਸ ਪਾਣੀ ਨੂੰ, ਪ੍ਰਦੂਸ਼ਿਤ ਪਾਣੀ ਨੂੰ ਸਾਫ਼ ਕੀਤਾ ਜਾਵੇ। ਜਿਹੜੇ ਰੰਗ ਵਾਲੇ ਨੇ ਉਹਨਾਂ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਇਹਨੂੰ ਪਾਣੀ ਨੂੰ ਸਾਫ਼ ਰੱਖਣ ਤੇ ਉਹ ਇਹਦੇ ਵਿੱਚ ਕੋਈ ਵੀ ਕੈਮੀਕਲਸ ਵਗੈਰਾ ਨਾ ਪਾਉਣ। ਸਾਡੀ ਸਰਕਾਰ ਨੂੰ ਨਹੀਂ ਪੀ ਸਕਦੇ, ਸਾਡੇ ਨਹੀਂ ਪੀਣਾ ਗੰਦਾ ਪਾਣੀ।
ਅਸੀਂ ਹੋਰ ਗੰਦਾ ਪਾਣੀ ਨਹੀਂ ਪੀਣਾ, ਅਸੀਂ ਨਹੀਂ ਪੀਣਾ ਗੰਦਾ ਪਾਣੀ, ਚਾਹੇ ਜੋ ਮਰਜ਼ੀ ਹੋ ਜਾਏ, ਅਸੀਂ ਬਿਲਕੁਲ ਨਹੀਂ ਪੀਣਾ ਗੰਦਾ ਪਾਣੀ, ਨਾ ਅਸੀਂ ਬੱਚਿਆਂ ਨੂੰ ਪਿਆਉਣਾ ਉਹ ਗੰਦਾ ਪਾਣੀ। ਸਾਨੂੰ ਸਾਡਾ ਬੁੱਢਾ ਦਰਿਆ ਵਾਪਸ ਚਾਹੀਦਾ ਆ।
ਦੇਖੋ, ਅੱਜ ਜਿਹੜਾ ਸੰਘਰਸ਼ ਉਲੀਕਿਆ ਗਿਆ ਹੈ, ਜਿਹੜਾ ਸਾਡੇ ਬੁੱਢੇ ਦਰਿਆ ਦੇ ਵਿੱਚ ਪਾਣੀ ਗੰਦਾ ਸਿੱਟਿਆ ਜਾਂਦਾ ਹੈ, ਕੈਮੀਕਲ ਜਿਹੜਾ ਇੰਡਸਟਰੀਆਂ ਦਾ ਕੈਮੀਕਲ ਵਾਲਾ ਪਾਣੀ ਭਰਿਆ ਸੁੱਟਿਆ ਜਾਂਦਾ ਹੈ, ਜੇ ਤੋਂ ਸਾਡੇ ਲੋਕ ਕੈਂਸਰ ਨਾਲ ਪੀੜਤ ਹੋ ਰਹੇ ਆ। ਸਾਡੇ ਪੰਜਾਬ ਦਾ ਜਿਹੜਾ ਸਿਹਤਮੰਦ ਪੰਜਾਬ ਕਹਿੰਦਾ ਮੁੱਖ ਮੰਤਰੀ ਬਣਾਉਣ ਨੂੰ, ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਸੋ ਉਹਦੇ ਅਗੇਂਸਟ ਅੱਜ ਦਾ ਇਹ ਜਿਹੜਾ ਸੰਘਰਸ਼ ਉਲੀਕਿਆ ਗਿਆ ਸੰਘਰਸ਼ ਕਮੇਟੀ ਵੱਲੋਂ, ਸੋ ਅਸੀਂ ਉਹਦੀ ਸਪੋਰਟ ਲਈ ਆਏ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਸੋ ਅਸੀਂ ਡਟ ਕੇ ਸਪੋਰਟ ਕਰਦੇ ਹਾਂ ਭਈ ਇਹ ਜਿਹੜਾ ਸੰਘਰਸ਼ ਉਲੀਕਿਆ, ਇਹ ਜਿੱਦਾਂ ਵੀ ਜਿਹੜੀ ਵੀ ਕਾਲ ਦੇਣਗੇ ਇਹਨਾਂ ਦੇ ਨਾਲ ਹੋਵਾਂਗੇ। ਜੇ ਹੱਦ ਤੱਕ ਸੰਘਰਸ਼ ਸਾਨੂੰ ਇਹ ਲਿਜਾਣਾ ਚਾਹੁਣਗੇ, ਇਹਨਾਂ ਦੇ ਨਾਲ ਅਸੀਂ ਚੱਲਾਂਗੇ।
ਹੋਰ ਅਪਡੇਟਸ ਲਈ ਬਣੇ ਰਹੋ Khabari Lal TV ਨਾਲ। ਧੰਨਵਾਦ।